ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕੀ ਬੀਜੇਪੀ 'ਚ ਸ਼ਾਮਲ ਹੋਣ ਜਾ ਰਹੇ ਨੇ? ਚੰਨੀ ਦੇ ਨਾਲ ਹੋਰ ਕਿਹੜੇ ਕਾਂਗਰਸੀ ਆਗੂ ਤਿਆਰੀ ਖਿੱਚ ਰਹੇ ਨੇ ਬੀਜੇਪੀ 'ਚ ਜਾਣ ਦੀ? ਇਸ ਨੂੰ ਲੈ ਕੇ ਅੱਜ ਵੱਡੀ ਹਲਚਲ ਹੋਈ ਹੈ। ਆਖਿਰਕਾਰ ਇਹ ਹਲਚਲ ਕਿਉਂ ਹੋਈ ਹੈ ਅਤੇ ਕਿਹਦੇ ਇਸ ਦਾ ਇਸ਼ਾਰਾ ਕੀਤਾ ਹੈ, ਕਿਹਦੇ ਵੱਲੋਂ ਇਹ ਇਸ਼ਾਰਾ ਕੀਤਾ ਗਿਆ ਹੈ ਕਿ ਚੰਨੀ ਬੀਜੇਪੀ 'ਚ ਜਾ ਰਹੇ ਨੇ? ਪੂਰੀ ਤਫਸੀਲ ਦੇ ਨਾਲ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰਦਾ ਤੇ ਉਸ ਵਿਅਕਤੀ ਬਾਰੇ ਦੱਸਦੇ ਹਾਂ ਜਿਹਨੇ ਇਹ ਇਸ਼ਾਰਾ ਕੀਤਾ। ਕੋਈ ਛੋਟਾ ਮੋਟਾ ਵਿਅਕਤੀ ਨਹੀਂ ਜਿਹਨੇ ਇਹ ਗੱਲ ਆਖੀ ਹੈ। ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਦੇ ਵਿੱਚ ਜਦੋਂ ਦੀ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਨਾਲੋਂ ਵੱਖ ਹੋਈ ਹੈ, ਉਸ ਦਿਨ ਤੋਂ ਲੈ ਕੇ ਸਿਆਸੀ ਆਗੂਆਂ ਦਾ ਪਾਲਾ ਬਦਲੀ ਕਾਫੀ ਵਧੀ ਹੈ। ਵੱਡੇ ਕਾਂਗਰਸੀ ਆਗੂ ਜਿਹਦੇ ਵਿੱਚ ਸੁਨੀਲ ਜਾਖੜ, ਜਿਹੜਾ ਕਿ ਟਕਸਾਲੀ ਕਾਂਗਰਸੀ ਪਰਿਵਾਰ ਰਿਹਾ, ਇਸ ਦੇ ਇਲਾਵਾ ਕੈਪਟਨ ਅਮਰਿੰਦਰ ਸਿੰਘ ਹੋਣ, ਇਸ ਤੋਂ ਇਲਾਵਾ ਮਨਪ੍ਰੀਤ ਸਿੰਘ ਬਾਦਲ ਹੋਣ, ਹਾਲਾਂਕਿ ਉਹ ਟਕਸਾਲੀ ਨਹੀਂ ਹਨ, ਤੇ ਕਈ ਹੋਰ ਨਾਂ ਜਿਹੜੇ ਆ ਉਹ ਤੁਹਾਡੇ ਸਾਹਮਣੇ ਆ ਜਾਣਗੇ। ਪਰ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਇਸ ਵੇਲੇ ਦੇ ਜਲੰਧਰ ਤੋਂ ਲੋਕ ਸਭਾ ਦੇ ਮੈਂਬਰ ਕਾਂਗਰਸ ਦੇ, ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਕਹਿ ਲਈਏ ਜਾਂ ਇੰਨੀਆਂ ਜ਼ਿਆਦੀਆਂ ਵੋਟਾਂ ਨਾਲ ਜਿੱਤੇ ਨੇ, ਮੇਰੇ ਖਿਆਲ ਦੂਜੇ ਨੰਬਰ ਤੇ ਨੇ ਸ਼ਾਇਦ, ਪਹਿਲੇ ਤੇ ਮੀਤ ਹੇਅਰ ਨੇ, ਇਹਨਾਂ ਦੋਨਾਂ 'ਚ ਟੱਕਰ ਸੀਗੇ ਕਿਹੜਾ ਵੱਧ ਵੋਟਾਂ ਤੇ ਜਿੱਤਿਆ, ਚਰਨਜੀਤ ਸਿੰਘ ਚੰਨੀ ਤੇ ਕਈ ਹੋਰ ਕਾਂਗਰਸੀਆਂ ਦੇ ਬੀਜੇਪੀ 'ਚ ਜਾਣ ਦੀ ਗੱਲ ਤੁਰੀ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਹੀ ਹੈ। ਤੁਹਾਨੂੰ ਯਾਦ ਹੋਵੇਗਾ ਕਿ ਸਾਬਕਾ ਮੁੱਖ ਮੰਤਰੀ ਚੰਨੀ ਬੜੇ ਧੜੱਲੇ ਨਾਲ ਗੱਲਬਾਤ ਕਰਨ ਦੇ ਆਦੀ ਨੇ ਤੇ ਉਹ ਗੱਲ ਠੋਕ ਵਜਾ ਕੇ ਕਰਦੇ ਆ। ਤੇ ਇਹ ਇਸ਼ਾਰਾ ਮੁੱਖ ਮੰਤਰੀ ਨੇ ਕਦੋਂ ਕੀਤਾ ਇਹ ਵੀ ਤੁਹਾਨੂੰ ਦੱਸ ਦਿੰਦਾ। ਅੱਜ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਸਨ, ਮੁੱਖ ਮੰਤਰੀ ਸੰਗਰੂਰ ਦੇ ਵਿੱਚ ਬੀਬੀਐਮਬੀ ਦੇ ਮੁੱਦੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰ ਰਹੇ ਸਨ। ਇਸ ਸਮੇਂ ਉਹਨਾਂ ਨੇ ਭਾਜਪਾ ਆਗੂਆਂ ਨੂੰ ਪੁੱਛਿਆ, ਸਵਾਲ ਕੀਤਾ ਕਿ ਭਾਈ ਜਿਹੜਾ ਸੀ I S F ਜਾਣੀ ਕਿ ਜਿਹੜੀ ਕੇਂਦਰੀ ਉਦਯੋਗ ਸੁਰੱਖਿਆ ਫੋਰਸ ਹੈ ਜਿਹੜੀ ਉਹ ਲਾਈ ਜਾ ਰਹੀ ਹੈ ਬੀਬੀਐਮਬੀ ਦੇ ਭਾਖੜਾ ਨੰਗਲ ਬਿਆਸ ਦੀ ਸੁਰੱਖਿਆ ਦੇ ਲਈ, ਜਿਹੜਾ ਉਹ ਡੈਮ ਦੀ ਸੁਰੱਖਿਆ ਦੇ ਲਈ, ਤਾਂ ਜਵਾਬ ਦੇਣ। ਉਹ ਇਸੇ ਗੱਲ ਤੇ ਇਸ਼ਾਰਾ ਕਰਦੇ ਕਰਦੇ ਕਹਿ ਗਏ ਕਿ ਕਈ ਹੋਰ ਬੀਜੇਪੀ 'ਚ ਜਾਣ ਨੂੰ ਫਿਰਦੇ ਆ। ਆਪਾਂ ਪਹਿਲਾਂ ਮੁੱਖ ਮੰਤਰੀ ਨੂੰ ਸੁਣਦੇ ਹਾਂ।
ਮਤਲਬ ਮੈਂ ਬੀਜੇਪੀ ਦੇ ਜਿਹੜੇ ਸੋ ਕਾਲਡ ਇੱਥੇ ਹੈਗੇ ਤਾਂ ਕਾਂਗਰਸ ਦੇ ਨੇ ਸਾਰੇ, ਉਹ ਮਤਲਬ ਦੋ ਚਾਰ ਹਜੇ ਹੋਰ ਜਾਣ ਨੂੰ ਫਿਰਦੇ ਆ, ਹਨਾ, ਉਹਨਾਂ ਨੂੰ ਵੀ ਅਵਾਰਡ ਵੂਡ ਦੇਣ ਲੱਗੇ ਨੇ ਹੁਣ। ਕੋਈ ਕਿਸੇ ਨੂੰ ਸੰਸਦ ਦਾ ਅਵਾਰਡ ਦੇਤਾ, ਕਿਸੇ ਨੂੰ ਕੁਛ। ਪਾਰਲੀਮੈਂਟ ਸਭ ਤੋਂ ਵੱਧ ਮੈਂ ਬੋਲਦਾ ਰਿਹਾ, ਮੈਨੂੰ ਤਾਂ ਕਦੇ ਅਵਾਰਡ ਵੂਡ ਬਾਰੇ ਸੋਚਿਆ ਨਹੀਂ ਇਹਨਾਂ ਨੇ। ਤੇ ਉਹ ਅਵਾਰਡ ਵੂਡ ਜਿਹੇ ਹੀ ਮਿਲਦੇ ਹੁੰਦੇ ਪਹਿਲਾਂ, ਬਾਅਦ 'ਚ ਫਿਰ ਉੱਧਰ ਜਾ ਚਲੇ ਜਾਂਦੇ ਹੁੰਦੇ ਉਹ। ਦੋ ਚਾਰ ਹੋਰ ਜਿਹੜੇ ਜਾਣ ਨੂੰ ਫਿਰਦੇ ਉਹ ਵੀ ਕਿਰਪਾ ਕਰਕੇ ਇਹ ਕਨਫਰਮ ਕਰਕੇ ਜਾਣ ਕਿ ਆਹ ਜਿਹੜਾ ਹੈ ਇਹ ਫਿਰ ਲੋਕ ਹਿਸਾਬ ਲੈਣ ਮੰਗਣਗੇ। ਪੰਜਾਬ ਕੋਲ ਤਾਂ, ਪੰਜਾਬ ਨੂੰ ਤਾਂ ਮਤਲਬ ਦੱਬਣ ਵਾਸਤੇ ਕੋਈ ਮੌਕਾ ਛੱਡਦੇ ਹੀ ਨਹੀਂ। ਪਰਸੋਂ ਸਾਡੀ ਕ੍ਰੈਡਿਟ ਲਿਮਿਟ ਘਟਾਈ ਹੈ ਇਹਨਾਂ ਨੇ, ਸੋਲਾਂ ਹਜ਼ਾਰ ਕਰੋੜ ਦੀ। ਆਰਡੀਐਫ ਦਾ ਸਾਡਾ ਪੈਸਾ ਨਹੀਂ ਦਿੰਦੇ ਜੀ।
ਤਾਂ ਤੁਸੀਂ ਸੁਣਿਆ, ਹੁਣ ਤੁਸੀਂ ਕਹੋਗੇ ਕਿ ਚੰਨੀ ਵਾਲੀ ਗੱਲ ਕਿਉਂ ਆਈ, ਚੰਨੀ ਵਾਲੀ ਗੱਲ ਕਿੱਥੋਂ ਆਉਂਦੀ ਹੈ? ਤੁਹਾਨੂੰ ਪਤਾ ਹੋਵੇ, ਬੜੀਆਂ ਸੁਰਖੀਆਂ ਖਬਰਾਂ ਛਪੀਆਂ ਨੇ, ਵੱਡੀ ਗੱਲ ਵੀ ਹੈ, ਕੋਈ ਮਾਣ ਵਾਲੀ ਗੱਲ ਵੀ ਹੈ ਪੰਜਾਬ ਦੇ ਲਈ ਕਿ ਸਾਬਕਾ ਮੁੱਖ ਮੰਤਰੀ ਚੰਨੀ ਤੇ ਮੌਜੂਦਾ ਲੋਕ ਸਭਾ ਮੈਂਬਰ ਜਲੰਧਰ ਨੂੰ ਸੰਸਦ ਰਤਨ ਦੇ ਨਾਲ ਨਵਾਜਿਆ ਗਿਆ ਹੈ। ਉਹਨਾਂ ਨੂੰ ਸੰਸਦ ਰਤਨ ਦਿੱਤਾ ਜਾਣਾ, ਉਹ ਇਹ ਅਵਾਰਡ ਉਹਨਾਂ ਨੂੰ ਦਿੱਤਾ ਜਾਂਦਾ ਜਿਨ੍ਹਾਂ ਦੀ ਸਦਨ ਦੇ ਵਿੱਚ ਬਹੁਤ ਚੰਗੀ ਜਿਹੜੀ ਹੈ ਉਹ ਪਰਫਾਰਮੈਂਸ ਹੁੰਦੀ ਹੈ, ਪ੍ਰਦਰਸ਼ਨ ਹੁੰਦਾ ਹੈ ਸਵਾਲ ਪੁੱਛਣ 'ਚ, ਗੱਲ ਰੱਖਣ 'ਚ ਤੇ ਓਵਰਆਲ। ਤੇ ਚਰਨਜੀਤ ਸਿੰਘ ਚੰਨੀ ਤਾਂ ਜਿਹੜੀ ਸਦਨ ਦੀ ਸਾਂਝੀ ਖੇਤੀਬਾੜੀ ਬਾਰੇ ਕਮੇਟੀ ਆ ਉਹਦੇ ਚੇਅਰਮੈਨ ਵੀ ਨੇ ਤੇ ਉਹਨਾਂ ਨੂੰ ਰਾਹੁਲ ਗਾਂਧੀ ਨੇ ਵੀ ਬਹੁਤ ਉਹਨਾਂ ਦੀ ਉਹਨਾਂ ਨੂੰ ਸ਼ਲਾਘਾ ਕੀਤੀ ਹੈ। ਚਰਨਜੀਤ ਸਿੰਘ ਚੰਨੀ ਨੂੰ ਅਵਾਰਡ ਮਿਲਿਆ ਤਾਂ ਤੁਸੀਂ ਮੁੱਖ ਮੰਤਰੀ ਨੂੰ ਸੁਣ ਹੀ ਲਿਆ ਕਿ ਮੁੱਖ ਮੰਤਰੀ ਕਹਿੰਦੇ ਕਿ ਚੰਨੀ ਚੰਨੀ ਦਾ ਨਾਂ ਤਾਂ ਨਹੀਂ ਲਿਆ ਮੁੱਖ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਅਵਾਰਡ ਵੂਡ ਦਿੱਤੇ ਜਾਣੇ ਨੇ, ਕਈ ਹੋਰ ਵੀ ਦੋ ਚਾਰ ਜਿਹੜੇ ਨੇ ਉਹ ਜਾ ਸਕਦੇ ਨੇ। ਹੋਰ ਤਾਂ ਸ਼ਾਇਦ ਮੁੱਖ ਮੰਤਰੀ ਦੱਸ ਹੀ ਦਿੰਦੇ, ਇਹ ਤਾਂ ਇਸ਼ਾਰਾ ਹੀ ਕਰ ਗਏ ਨੇ, ਇਹ ਤਾਂ ਸਪਸ਼ਟ ਹੀ ਕਰ ਗਏ ਮੁੱਖ ਮੰਤਰੀ। ਮੁੱਖ ਮੰਤਰੀ ਚਾਹੇ ਮੰਨਣ ਚਾਹੇ ਨਾ ਮੰਨਣ ਕਿ ਉਹਨਾਂ ਨੇ ਚੰਨੀ ਦਾ ਨਾਂ ਲਿਆ ਜਾਂ ਨਹੀਂ ਲਿਆ, ਤਾਂ ਅਵਾਰਡ ਕਿਹਨੂੰ ਮਿਲਿਆ ਪੰਜਾਬ ਦੇ ਵਿੱਚੋਂ? ਚਰਨਜੀਤ ਸਿੰਘ ਚੰਨੀ ਨੂੰ। ਚੰਨੀ ਤੋਂ ਬਿਨਾਂ ਅਵਾਰਡ ਕਿਸੇ ਹੋਰ ਨੂੰ ਨਹੀਂ ਮਿਲਿਆ, ਇਹ ਗੱਲ ਵੀ ਸਪਸ਼ਟ ਹੈ। ਪਰ ਹੁਣ ਕੀ ਵਾਕਈ ਇੱਦਾਂ ਚੰਨੀ ਇਹਦਾ ਜਵਾਬ ਕਿਵੇਂ ਦਿੰਦੇ ਆ ਜਾਂ ਚੰਨੀ ਚੁੱਪ ਵੱਟ ਲੈਂਦੇ ਆ, ਫਿਰ ਉਹਦੇ ਮਾਇਨੇ ਕੀ ਨਿਕਲਣਗੇ, ਇਹ ਤਾਂ ਸਮਾਂ ਆਉਣ ਤੇ ਪਤਾ ਲੱਗੇਗਾ। ਪਰ ਮੁੱਖ ਮੰਤਰੀ ਨੇ ਇਸ਼ਾਰਾ ਬੜਾ ਸਪਸ਼ਟ ਕੀਤਾ ਕਿ ਵਾਕਈ ਕੁਛ ਇੱਦਾਂ ਦਾ ਚੱਲ ਰਿਹਾ ਹੈ ਕਿ ਚੰਨੀ ਪਾਸਾ ਬਦਲਣ ਜਾ ਰਹੇ ਨੇ, ਚੰਨੀ ਪਾਸਾ ਬਦਲ ਲੈਣਗੇ। ਇੱਕ ਹੁਣ ਵੱਡਾ ਸਵਾਲ ਜਿਹੜਾ ਉਹ ਖੜਾ ਹੋ ਚੁੱਕਿਆ ਹੈ। ਹਾਲਾਂਕਿ ਕਾਂਗਰਸ ਇਸ ਬਾਰੇ ਕੀ ਬੋਲਦੀ ਹੈ, ਚੰਨੀ ਕੀ ਕਹਿੰਦੇ ਹੈ, ਇਹ ਹੁਣ ਵੇਖਣ ਵਾਲੀ ਗੱਲ ਹੋਵੇਗੀ, ਪਰ ਮੁੱਖ ਮੰਤਰੀ ਨੇ ਸਪਸ਼ਟ ਇਸ਼ਾਰਾ ਕੀਤਾ। ਹੋਰ ਕਿਹੜੇ ਕਾਂਗਰਸੀ ਜਾ ਸਕਦੇ ਨੇ? ਦੇਖੋ, ਮੁੱਖ ਮੰਤਰੀ ਦਾ ਪ੍ਰਤਾਪ ਸਿੰਘ ਬਾਜਵਾ ਦਾ ਨਾਮ ਵੀ ਲੈਂਦੇ ਨੇਗੇ, ਚਾਹੇ ਸਿੱਧੇ ਰੂਪ 'ਚ ਲੈਣ ਚਾਹੇ ਅਸਿੱਧੇ ਰੂਪ 'ਚ ਲੈਣ। ਮੀਤ ਹੇਅਰ ਕਈ ਵਾਰ ਕਹਿ ਗਏ ਕਿ ਜੇਕਰ ਉਹਨਾਂ ਨੂੰ ਮੁੱਖ ਮੰਤਰੀ ਨਾ ਬਣਾਇਆ ਗਿਆ ਤਾਂ ਉਹ ਬੀਜੇਪੀ 'ਚ ਚਲੇ ਜਾਣਗੇ ਪ੍ਰਤਾਪ ਬਾਜਵਾ। ਯਾਨੀ ਕਿ ਇਹ ਗੱਲਾਂ ਆਮ ਆਦਮੀ ਪਾਰਟੀ ਕਰਦੀ ਆ ਰਹੀ ਹੈ ਲਗਾਤਾਰ। ਇਹਦੇ ਪਿੱਛੇ ਕਾਰਨ ਕੀ ਨੇ? ਕਿ ਇਹ ਸਿਆਸੀ ਇਮੇਜ ਹੈ ਕਿ ਕੁਝ ਕਾਂਗਰਸੀਆਂ ਦੀ ਇਮੇਜ ਇਦਾਂ ਦੀ ਬਣਾ ਦਿੱਤੀ ਜਾਵੇ, ਕਿਉਂਕਿ ਜੋ ਗਰਾਊਂਡ ਦੇ ਥੱਲੇ ਵਾਈਬ੍ਰੇਸ਼ਨ ਹੈ ਉਹ ਇਹ ਹੈ ਕਿ ਇਸ ਵੇਲੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਸਤਾਈ 'ਚ ਟੱਕਰ ਹੋਵੇਗੀ, ਕਿ ਇਸ ਤਰ੍ਹਾਂ ਦੀ ਇਮੇਜ ਬਣਾ ਦਿੱਤੀ ਜਾਵੇ ਕਾਂਗਰਸੀਆਂ ਦੀ ਕਿ ਉਹ ਬੀਜੇਪੀ ਚਲੇ ਜਾਣਗੇ, ਮੁੱਖ ਮੰਤਰੀ ਨੇ ਸ਼ੁਰਲੀ ਛੱਡੀ ਹੋਵੇ, ਕਿਉਂਕਿ ਸੰਭਾਵਿਤ ਤੌਰ ਤੇ ਚੰਨੀ ਦਾ ਨਾਂ ਕਾਂਗਰਸੀ ਸਫਾਂ ਦੇ ਵਿੱਚ ਬਤੌਰ ਮੁੱਖ ਮੰਤਰੀ ਦੇ ਉਮੀਦਵਾਰ ਦੇ ਤੌਰ ਤੇ ਕਾਫੀ ਅੱਗੇ ਚੱਲ ਰਿਹਾ ਹੈ ਤੇ ਉਹਨੂੰ ਦੇ ਜ਼ੋਰ ਦੇ ਕੇ ਲੋਕ ਜਿਹੜੇ ਕਾਂਗਰਸੀ ਵਰਕਰ ਨੇ ਉਹ ਮੰਗ ਵੀ ਕਰਦੇ ਨੇ ਕਿ ਇਹ ਇਸ ਪਾਸੇ ਵੱਲ ਨੂੰ ਮੁੱਖ ਮੰਤਰੀ ਨੇ ਜਾਣਬੁੱਝ ਕੇ ਇਹ ਗੱਲ ਕਹੀ ਹੈ, ਇਹ ਵੀ ਇੱਕ ਸਵਾਲ ਹੈ। ਤੇ ਹੁਣ ਇਹ ਤਾਂ ਸਮਾਂ ਦੱਸੇਗਾ ਕਿ ਮੁੱਖ ਮੰਤਰੀ ਇਹ ਸਿਆਸੀ ਸ਼ੁਰਲੀ ਛੱਡ ਕੇ ਗਏ ਹੈ ਜਾਂ ਵਾਕਈ ਮੁੱਖ ਮੰਤਰੀ ਦੀ ਗੱਲ ਦੇ ਵਿੱਚ ਕੋਈ ਦਮ ਹੈ। ਇਹ ਸਮਾਂ ਦੱਸੇਗਾ ਕਿ ਮੁੱਖ ਮੰਤਰੀ ਦੀ ਇਹ ਸਿਆਸੀ ਸ਼ੁਰਲੀ ਹੈ ਜਾਂ ਫਿਰ ਇਹਦੇ ਵਿੱਚ ਕੋਈ ਦਮ ਹੈ ਜਾਂ ਨਹੀਂ, ਜਾਂ ਇਹ ਸਿਰਫ ਸਿਆਸੀ ਸ਼ੁਰਲੀ ਸਾਬਤ ਹੁੰਦੀ ਹੈ।